ਥਾਣਾ ਬਿਲਗਾ ਦੀ ਪੁਲਿਸ ਵੱਲੋਂ 490 ਗ੍ਰਾਮ ਹੈਰੋਇਨ ਸਮੇਤ ਇੱਕ ਕੀਤਾ ਕਾਬੂ। ਸ੍ਰੀ ਸਰਵਣ ਸਿੰਘ ਬੱਲ, PPS, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਬਿਲਗਾ ਦੇ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਦੌਰਾਨੇ ਤਫਤੀਸ਼ ਦੋਸ਼ੀ ਪਾਸੋਂ 490 ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਦੋ ਦੋਸ਼ੀ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਅਤੇ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਪਿੰਡ ਕੰਦੋਲਾ ਖੁਰਦ ਪਾਸੋਂ ਕੁੱਲ 112 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇਹਨਾਂ ਦੋਸ਼ੀਆਂ ਨੇ ਆਪਣੀ ਪੁੱਛ ਗਿੱਛ ਵਿੱਚ ਦੱਸਿਆ ਸੀ ਕਿ ਇਹ ਨਸ਼ਾ ਉਹ ਵਿਜੇ ਕੁਮਾਰ ਉਰਫ ਲੱਡੂ ਪੁੱਤਰ ਜਗਦੀਸ਼ ਕੁਮਾਰ ਉਰਫ ਜਗਦੇਵ ਸਿੰਘ ਵਾਸੀ ਮਕਾਨ ਨੰਬਰ 50, ਗਲੀ ਨੰਬਰ 2, ਹਰਦਿਆਲ ਨਗਰ, ਥਾਣਾ ਡਿਵੀਜ਼ਨ ਨੰਬਰ 8 ਜਲੰਧਰ ਪਾਸੋਂ ਲੈ ਕੇ ਆਏ ਸਨ। ਉਕਤ ਵਿਜੇ ਕੁਮਾਰ ਕੇਂਦਰੀ ਜੇਲ੍ਹ ਕਪੂਰਥਲਾ ਵਿਖੇ ਬੰਦ ਸੀ, ਜਿਸ ਤੇ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਉਕਤ ਵਿਜੇ ਕੁਮਾਰ ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਪਰ ਕੇਂਦਰੀ ਜੇਲ੍ਹ ਕਪੂਰਥਲਾ ਤੋਂ ਲਿਆ ਕੇ ਮਿਤੀ 15 ਅਪ੍ਰੈਲ 2025 ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੇ ਆਪਣੀ ਪੁੱਛਗਿੱਛ ਵਿੱਚ ਦੱਸਿਆ ਕਿ ਜੋ ਹੈਰੋਇਨ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਵਾਸੀ ਪਿੰਡ ਕੰਦੋਲਾ ਖੁਰਦ ਥਾਣਾ ਬਿਲਗਾ, ਜਿਸ ਦੀ ਹੁਣ ਉਸ ਨਾਲ ਸ਼ਾਦੀ ਹੋ ਚੁੱਕੀ ਹੈ, ਅਤੇ ਉਸ ਦਾ ਸਾਂਢੂ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਕੰਦੋਲਾ ਖੁਰਦ ਥਾਣਾ ਬਿਲਗਾ ਪਾਸੋਂ ਬਰਾਮਦ ਹੋਈ ਸੀ, ਉਹ ਉਸਨੇ ਹੀ ਉਹਨਾਂ ਨੂੰ ਵੇਚਣ ਲਈ ਦਿੱਤੀ ਸੀ ਅਤੇ ਬਾਕੀ ਦੀ ਹੈਰੋਇਨ ਉਹ ਆਪਣੇ ਸਾਂਢੂ ਲਖਵੀਰ ਸਿੰਘ ਦੇ ਘਰ ਤੋਂ ਬਰਾਮਦ ਕਰਵਾ ਸਕਦਾ ਹੈ। ਜਿਸ ਤੇ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਅਤੇ ਉਹਨਾਂ ਦੀ ਟੀਮ ਵੱਲੋਂ ਦੋਸ਼ੀ ਵਿਜੇ ਕੁਮਾਰ ਉਰਫ ਲੱਡੂ ਦੀ ਨਿਸ਼ਾਨਦੇਹੀ ਪਰ ਉਸ ਦੇ ਸਾਂਢੂ ਲਖਵੀਰ ਸਿੰਘ ਪੁੱਤਰ ਮੋਹਨ ਸਿੰਘ ਦੇ ਘਰ ਤੋਂ 490 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਸ਼੍ਰੀ ਹਰਵਿੰਦਰ ਸਿੰਘ ਵਿਰਕ, SSP ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਜਿਹੜੀ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਨਸ਼ਿਆਂ ਦੇ ਵਿਰੁੱਧ, ਉਹਨੂੰ ਉਦੋਂ ਸਫਲਤਾ ਮਿਲੀ ਜਦੋਂ SHO Bilga ਤੇ ਉਸ ਦੀ ਟੀਮ ਵੱਲੋਂ ਇੱਕ FIR number 26/25 ਦਰਜ ਕੀਤੀ ਗਈ ਸੀ। ਉਸ ਸੰਬੰਧ ਵਿੱਚ ਬੈਕਵਰਡ ਤੇ ਫਾਰਵਰਡ ਲਿੰਕਸ ਨੂੰ ਜਿਹੜਾ ਸੀ ਉਹ ਟੈਕਨੀਕਲ ਢੰਗ ਨਾਲ ਅਤੇ ਪੁੱਛਗਿੱਛ ਦੇ ਆਧਾਰ ਦੇ ਉੱਤੇ ਕਵਰ ਕੀਤਾ ਗਿਆ। ਜੋ ਇਹਦੇ ਬੈਕਵਰਡ ਲਿੰਕ ਜਿਹੜੇ ਸੀ, ਇਹ ਪਿੰਡ ਕੰਦੋਲਾ ਦੇ ਵਿੱਚ ਜਿਹੜਾ ਸੀ ਉੱਥੇ FIR ਦਰਜ ਹੋਈ ਸੀ ਤੇ ਜਿਹੜਾ ਵਿਅਕਤੀ ਸੀ ਇਹ ਕੇਂਦਰੀ ਜੇਲ੍ਹ ਕਪੂਰਥਲਾ ਦੇ ਵਿੱਚ ਜਿਹੜਾ ਮਾੜਾ ਅਨਸਰ ਸੀ ਕਾਫੀ। ਇਹਦੇ ਤੇ ਤਕਰੀਬਨ ਜਿਹੜੇ ਆ ਉਹ 12 ਮੁਕੱਦਮੇ ਦਰਜ ਨੇ। ਵਿਜੇ ਕੁਮਾਰ ਉਰਫ ਲੱਡੂ, ਇਹ ਜਲੰਧਰ ਦਾ ਰਹਿਣ ਵਾਲਾ ਸੀ ਤੇ ਇਹ ਇਨਫੋਰਮੇਸ਼ਨ ਆਈ ਸੀ ਵੀ ਇਹਦੇ ਕੋਲ ਜਿਹੜਾ ਸੀ ਉਹਦੀ ਪੁੱਛਗਿੱਛ ਦੇ ਵਿੱਚ ਵੀ ਕਰੀਬ 490 ਗ੍ਰਾਮ ਜਿਹੜੀ ਆ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੀਰੋਇਨ ਆ ਉਹ ਇਹਨਾਂ ਕੰਦੋਲੇ ਪਿੰਡ ਦੇ ਵਿੱਚ ਜਿਹੜੀ ਹੈ ਖੁਰਦ ਦੇ ਵਿੱਚ ਲੁਕਾ ਛੁਪਾ ਕੇ ਰੱਖੀ ਹੋਈ ਹੈ। ਤੇ ਉਹ ਇਨਫੋਰਮੇਸ਼ਨ ਜਿਹੜੀ ਬੜੀ ਪੁਖਤਾ ਸੀ ਤੇ ਜਦੋਂ ਇਹ ਦੌਰਾਨੇ ਪੁਲਿਸ ਰਿਮਾਂਡ ਇਹਨੂੰ ਲਿਆਂਦਾ ਗਿਆ ਤੇ ਇਹ ਬਰਾਮਦ ਕੀਤੀ ਗਈ ਹੈਗੀ ਆ ਤੇ ਇਹਦੇ ਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਤੇ ਇਹਨੂੰ ਜੇਲ੍ਹ ਭੇਜਿਆ ਜਾ ਰਿਹਾ।
ਸਰ।
ਇਹਦੇ ਜਿਹੜਾ FIR ਦੇ ਵਿੱਚ ਆਲਰੇਡੀ ਦੋ ਦੋਸ਼ੀ ਅਸੀਂ ਜਿਹੜੇ ਉਹ ਗ੍ਰਿਫਤਾਰ ਕਰ ਚੁੱਕੇ ਹਾਂ। ਤੀਸਰਾ ਦੋਸ਼ੀ ਇਹ ਸੀ ਵਿਜੇ ਕੁਮਾਰ ਲੱਡੂ ਤੇ ਇਹ ਜਿਹੜੀ ਸੀ ਇਹਦੇ ਚ ਫਰਦਰ ਇੱਕ ਬੰਦਾ ਹੋਰ ਜਿਹੜਾ ਜਲੰਧਰ ਦਾ ਹੀ ਟ੍ਰੇਸ ਹੋਇਆ, ਉਹਦੇ ਤੇ ਵੀ ਇਨਵੈਸਟੀਗੇਸ਼ਨ ਦੇ ਅਨੁਸਾਰ ਅੱਗੇ ਜਦੋਂ ਵਾਧਾ ਕਰਦਾ ਹੋਇਆ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ। ਇਹ ਮੋਸਟਲੀ ਇਹ ਤੇ ਐਨਡੀ ਦੇ ਹੀ ਮੁਕੱਦਮੇ ਦਰਜ ਆ। ਇਹ ਬਿਲੋਂਗ ਕਰਦਾ ਸਿਟੀ ਜਲੰਧਰ ਨੂੰ ਬਿਲੋਂਗ ਕਰਦਾ, ਇਸ ਕਰਕੇ ਉੱਥੇ ਇਹ ਕੰਮ ਧੰਦਾ ਕਰਦਾ ਸੀ। ਇਹ ਜਿਹੜੀ ਇੱਥੇ ਵੇਚਣ ਵਾਸਤੇ ਵੀ ਲਿਆਂਦੀ ਸੀ ਆਪਣੇ ਬਿਲਗਾ ਏਰੀਆ ਦੇ ਵਿੱਚ, ਉੱਥੋਂ ਹੀ ਲੈ ਕੇ ਆਇਆ ਸੀ ਜੀ।
ਜਿਹੜੇ
ਉਹ ਕੰਦੋਲਾ ਖੁਰਦ ਦੇ ਰਹਿਣ ਵਾਲੇ ਨੇ ਦੋਨੋਂ ਹੀ ਬਿਲਗਾ ਥਾਣੇ ਦੇ ਵਿੱਚ। ਉਹਨਾਂ ਪਾਸੋਂ ਵੀ 112 ਗ੍ਰਾਮ ਜਿਹੜੀ ਸੀ ਉਹ ਹੀਰੋਇਨ ਬਰਾਮਦ ਕੀਤੀ ਸੀ।
ਉਹ ਅਲੱਗ ਹੈ।
ਇਹ ਜਿਹੜਾ ਸੀ FIR ਇੱਕ ਆ, ਉਸ ਤੋਂ ਬਾਅਦ ਜਦੋਂ ਇੱਕ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਵੀ ਜਦੋਂ ਅਸੀਂ ਕਿਸੇ ਵੀ ਵਿਅਕਤੀ ਨੂੰ ਫੜਦੇ ਹਾਂ ਤੇ ਉਹਦੇ 'ਚ 29 NDPS act ਦੇ ਤਹਿਤ ਕਾਰਵਾਈ ਕਰਦੇ ਹਾਂ। ਉਹਨਾਂ ਦੀ ਪੁੱਛਗਿੱਛ ਵਿੱਚ ਇਹਨਾਂ ਦਾ ਜਿਹੜਾ ਨਾਮ ਦਰਜ ਹੋਇਆ ਸੀ ਤੇ ਉਹ ਸਫਲਤਾ ਜਿਹੜੀ ਆ ਇਹ ਬਿਲਗਾ ਪੁਲਿਸ ਨੂੰ ਮਿਲੀ ਹੈਗੀ ਆ ਤੇ ਇਹ ਸਾਡੀ ਕਮਰਸ਼ੀਅਲ ਰਿਕਵਰੀ ਆ ਇਹ 490 ਗ੍ਰਾਮ ਤੇ ਇਹਦੇ ਇਹ ਚੰਗਾ ਕੰਮ ਪੁਲਿਸ ਵੱਲੋਂ ਜਿਹੜਾ ਬਿਲਗਾ ਪੁਲਿਸ ਵੱਲੋਂ ਕੀਤਾ।
ਸਰ, ਉਹ
ਇਹ ਕੰਮ ਦੇ ਵਿੱਚ FIR ਦਰਜ ਹੈ, ਕੰਮ ਹੀ ਨਸ਼ੇ ਧੰਦਾਈ ਦਾ ਜਿਹੜਾ ਸੀ ਉਹ ਨਸ਼ਾ ਵੇਚਣਾ ਹੀ ਸੀ। ਇਹਦੀ ਵੈਰੀਫਾਈ ਕੀਤੀ ਜਾਊਗੀ ਹੁਣ ਫਰਦਰ ਹੋਈ ਤੇ ਉਹ ਕਾਨੂੰਨ ਅਨੁਸਾਰ ਜਿਹੜਾ 68 ਐਫ ਦਾ ਕੇਸ ਜਿਹੜਾ ਵਾ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਉਹ ਉੱਥੇ ਹੈਗੀ ਆ, ਉਹ ਉੱਥੇ ਤਿਆਰ ਕਰਕੇ ਭੇਜਿਆ ਜਾਵੇਗਾ।
ਕਿੰਨੇ ਦਿਨ ਦਾ?
ਇਹਦਾ 2 ਦਿਨ ਦਾ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਹੈਗਾ, ਜੇ ਫਰਦਰ ਜ਼ਰੂਰਤ ਪਈ ਤਾਂ ਹੋਰ ਲਿਆ ਜਾਵੇਗਾ।